ਜਿਹੜੇ 20 ਰੁਪਏ ਗੰਢੇ ਸੀਗੇ ਤੇ ਉਹ 30 ਰੁਪਏ ਹੋ ਗਏ ਨੇ।
ਹਾਂਜੀ, ਕੀ ਕਹਿਣਾ ਚਾਹੋਗੇ?
30 ਰੁਪਏ ਗੰਢੇ ਹੋ ਗਏ, 20 ਰੁਪਏ ਸੀਗੇ 100 ਦੇ ਪਹਿਲਾਂ, ਹੁਣ 3 ਕਿਲੋ ਦਿੰਦੇ ਹਾਂ, 30 ਦੇ 35 ਹੋ ਗਏ।
ਹੋ ਗਏ ਹੁਣ।
ਬਲੈਕ ਹੋ ਗਈ, ਬਲੈਕ।
ਕਾਲਾ ਬਾਜ਼ਾਰੀ ਚੱਲੀ ਜਾਂਦੀ ਹੈ।
ਕਾਲਾ ਬਾਜ਼ਾਰੀ ਹੋ ਗਈ, ਕਾਲਾ ਬਾਜ਼ਾਰੀ। 20 ਰੁਪਏ ਕਿਲੋ ਪਿਆਜ਼ ਸੀ, 35 ਰੁਪਏ ਹੋ ਗਿਆ।
100 ਦੇ ਸੀਗੇ, ਹੁਣ 100 ਦੇ 3 ਕਿਲੋ ਮਸਾਂ ਦਿੰਦੇ ਨੇ।
12 ਰੁਪਏ ਕਿਲੋ ਆਲੂ ਸੀ, 20 ਰੁਪਏ,
ਸੀ, 35 ਹੋ ਗਏ। ਇਹ ਲੜਾਈ ਕਰਕੇ ਮਹਿੰਗੇ ਕਰਤੇ, ਪਤਾ ਨਹੀਂ।
ਅੱਛਾ। ਲੜਾਈ ਬਾਰੇ ਕੀ ਕਹਿਣਾ ਚਾਹੋਗੇ ਫਿਰ ਇਹਦੇ?
ਹੈਂ?
ਲੋਕ ਡਰੇ ਹੋਏ ਆ, ਕਾਰਨ ਕਿਉਂ ਇਹਨਾਂ ਨੂੰ?
ਆਲੂ ਪਿਆਜ਼ ਦੀ ਕਾਲਾ ਬਾਜ਼ਾਰੀ ਹੋ ਗਈ।
ਹਾਂਜੀ ਬਾਈ, ਕੀ ਨਾਮ ਹੈ, ਕੀ ਕਹਿਣਾ ਚਾਹੋਗੇ?
ਬਾਈ ਜੀ, ਜਿਹੜਾ ਜੰਗ ਦਾ ਆਗਾਜ਼ ਹੋਇਆ ਉਹਦੇ ਕਰਕੇ ਜਿਹੜੀ ਕਾਲਾ ਬਾਜ਼ਾਰੀ ਵੱਧ ਗਈ, ਹਰ ਇੱਕ ਚੀਜ਼ ਦੀ ਵੱਧ ਗਈ ਹੈ ਜੀ।
ਜੀ, ਅੱਛਾ।
ਕਿਉਂਕਿ ਲੋਕ ਸਟੋਰ ਕਰਨ ਲੱਗ ਗਏ, ਆਲੂ ਦਾ, ਪਿਆਜ਼ ਦਾ ਰੇਟ ਵੱਧ ਗਿਆ, ਹਰ ਇੱਕ ਸਬਜ਼ੀ ਦਾ ਰੇਟ ਵੱਧ ਗਿਆ ਜੀ।
ਅੱਛਾ।
ਠੀਕ ਹੈ, ਪ੍ਰਸ਼ਾਸਨ ਨੂੰ ਚਾਹੀਦਾ ਇਹਨਾਂ ਨੂੰ ਠੱਲ੍ਹ ਪਾਈ ਜਾਵੇ, ਜਿਹੜੇ ਸਟੋਰ ਕਰ ਰਹੇ ਇਹਨਾਂ ਨੂੰ ਨਕੇਲ ਕੱਸੀ ਜਾਵੇ, ਕਿਉਂਕਿ ਪ੍ਰਸ਼ਾਸਨ ਨੂੰ ਚਾਹੀਦਾ ਕਿ ਮੰਡੀ 'ਚ ਵੀ ਗੇੜਾ ਮਾਰਨ। ਜਿਹੜਾ ਇੱਕ ਦਿਨ ਕੱਲ੍ਹ ਰੇਟ ਘੱਟ ਸੀ, ਅੱਜ ਇੱਕਦਮ ਰੇਟ ਉਹ ਅੱਪ ਕਿਵੇਂ ਹੋ ਗਏ? ਇਹ ਪ੍ਰਸ਼ਾਸਨ ਨੂੰ ਚਾਹੀਦਾ ਰੇਟ ਦਾ। ਆਹ ਵੇਖੋ, ਬੀਬੀ ਨੂੰ ਪੁੱਛੋ, ਰੇਟ ਕਿਵੇਂ ਅੱਪ ਹੋ ਗਏ। ਅੱਜ ਕੱਲ੍ਹ ਪਿਆਜ਼ ਸੀਗਾ 20 ਰੁਪਏ, ਅੱਜ 30 ਰੁਪਏ ਹੋ ਗਿਆ।
ਹਾਂ ਬੀਬੀ, ਕੀ ਕਹਿਣਾ ਚਾਹੋਗੇ ਤੁਸੀਂ?
ਮਹਿੰਗੀਆਂ ਹੋ ਗਈਆਂ ਹੁਣ ਤੇ।
ਕੀ ਕੀ ਮਹਿੰਗਾ ਹੋ ਗਿਆ?
ਪਿਆਜ਼, ਆਲੂ, ਆਹ ਭਿੰਡੀ, ਕੱਦੂ, ਸਾਰੀਆਂ ਚੀਜ਼ਾਂ ਮਹਿੰਗੀਆਂ ਹੋ ਗਈਆਂ।
ਕਿਉਂ ਬੰਦ ਹੋਏ, ਕਾਰਨ?
ਕਾਰਨ ਜੰਗ, ਲੋਕਾਂ ਨੇ ਸਟੋਰ ਕਰ ਲਿਆ ਘਰੇ ਸਮਾਨ, ਵੀ ਮੁੜ ਕੇ ਸਾਨੂੰ ਸਮਾਨ ਨਹੀਂ ਮਿਲਣਾ, ਤਾਂ ਕਰਕੇ ਸਾਰਾ ਇਹ ਮਹਿੰਗਾ ਹੋ ਗਿਆ ਸਮਾਨ।
ਲੋਕਾਂ ਨੂੰ ਸਹੂਲਤਾਂ ਕੀ ਦੇਣੀ ਹੈ, ਇਹ ਮਹਿੰਗਾਈ ਕਰਤੀ।
ਹਾਂ, ਮਹਿੰਗਾਈ ਕਰਤੀ ਪੂਰੀ।
ਹਾਂਜੀ, ਕੀ ਨਾਮ ਹੈ ਆਪਣਾ?
ਦੇਵੀ ਦਿਆਲ ਜੀ।
ਕੀ ਕਹਿਣਾ ਚਾਹੋਗੇ, ਸਬਜ਼ੀ ਮੰਡੀ 'ਚ ਕਾਫੀ ਰਸ਼ ਹੈ?
ਹਾਂਜੀ, ਇਹ ਅਫਵਾਹ ਸੁਣੀ ਹੈ ਜੀ, ਮਤਲਬ ਬੰਬ ਬੁੰਬ ਦੀ ਜੀ। ਅਸੀਂ ਨਹੀਂ ਚਾਹੁੰਦੇ ਕਿ ਮੰਡੀ ਬੰਦ ਹੋ ਗਈ ਤੇ ਗਰੀਬਾਂ ਦਾ ਸਾਡਾ ਕੀ ਬਣੂਗਾ ਜੀ? ਅਸੀਂ ਦਿਹਾੜੀਆਂ ਵਾਲੇ ਬੰਦੇ ਜੀ।
ਤੇ ਕਈ ਲੋਕਾਂ ਦਾ ਕਹਿਣਾ ਵੀ ਸਬਜ਼ੀ ਤੁਸੀਂ ਭਾਅ ਵਧਾ ਦਿੱਤੇ ਨੇ।
ਨਹੀਂ ਜੀ, ਸਾਡਾ ਰੇਟ ਕਦੀ ਘੱਟ ਹੈ, ਸਾਡੇ ਸਭ ਮੰਡੀ ਰੇਟ ਤਾਂ ਘੱਟ ਹੀ ਜਾਂਦਾ ਜੀ। ਅਸੀਂ ਲੋਕ ਸਾਡੇ ਗੁਆਂਢੀ 25-30 ਦਿੰਦੇ ਸੀ, 15 ਦਿੰਦੇ। ਅਸੀਂ ਕਹਿੰਦੇ ਕਰ ਭਲਾ ਹੋ ਭਲਾ ਤੇ ਭਲੇ ਦਾ ਭਲਾ।
ਠੀਕ ਹੈ ਜੀ।
ਸਾਡੇ ਸਰਦਾਰ ਜੀ ਮਾਲਕ ਜੀ।
ਤੇ ਉਧਰ ਪਿਛਲੇ ਪਾਸੇ ਜਾ ਕੇ ਆਏ, ਉਹ ਕਹਿੰਦੇ ਜੇ ਕਿਤੇ 10 ਰੁਪਏ ਅਪ ਡਾਊਨ ਹੋਵੇ ਪੂਰਾ।
ਨਹੀਂ, ਨਹੀਂ, ਉਹ ਅਫਵਾਹ ਫੈਲਾਉਂਦੇ ਜਨਾਬ।
ਰੇਟ ਵਧੇ ਪਏ ਆ ਗੰਢਿਆਂ ਦੇ, ਆਲੂਆਂ ਦੇ।
ਲੜਾਈ ਇੱਕ ਬੇਨਤੀ ਹੋਰ ਕਰੋ।
ਝੰਡੇ ਬਾਰੇ ਜੀ ਕੁਛ ਹਾਂਜੀ।
ਜੇ ਲੜਨਾ ਲੜਨਾ ਗੁਜਰਾਤ ਵਾਲੀ ਸਾਈਡ ਲੜੋ, ਪੰਜਾਬ ਹੀ ਹਰ ਵਾਰ ਕਿਉਂ?
ਇਹ ਗੱਲ ਸੁਣੋ, ਹਾਂ। ਅਸੀਂ ਸਾਰੇ ਮੋਹਰਾ ਬਣ ਜਾਂਦੇ ਪੰਜਾਬ।
ਗੁਜਰਾਤ ਦੇ ਬਿਜ਼ਨਸ
ਤਕੜੇ ਜਿਹੜੇ ਪੈਸੇ ਵਾਲੇ ਬੰਦੇ ਗੇ, ਉਹ ਤਾਂ ਨਿਕਲ ਜਾਂਦੇ ਗੇ। ਗਰੀਬ ਵਿਚਾਰਾ ਕੀ ਕਰੂਗਾ? ਮੂਹਰੇ ਪੰਜਾਬ ਨੂੰ ਮੂਹਰੇ ਅੜਾ ਦਿੰਦੇ ਜੀ।
ਜਵਾਨ ਵੀ ਪੰਜਾਬ ਦੇ ਮਰਾਣੇ, ਬੰਬ ਵੀ ਪੰਜਾਬ ਦੇ।
ਪੰਜਾਬ ਵਾਲਿਆਂ ਨੂੰ, ਅਸੀਂ ਬਹੁਤ ਦੁਖੀ ਹੈ। ਕੀ ਕਰੀਏ ਹੁਣ?
ਹੁਣ ਕੀ ਮੰਗ ਕੀ ਕਰਦੇ ਹੋ ਤੁਸੀਂ? ਕਹਿਣਾ ਕੀ ਚਾਹੁੰਦੇ ਹੋ?
ਹਾਂਜੀ।
ਤੁਸੀਂ ਕਹਿਣਾ ਕੀ ਚਾਹੁੰਦੇ ਹੋ, ਮੰਗ ਕੀ ਕਰਦੇ ਹੋ?
ਕਿੰਨੇ ਹੋ ਗਏ? 40 ਹੋ ਗਏ।
ਕਹਿਣਾ ਕੀ ਚਾਹੁੰਦੇ ਹੋ, ਮੰਗ ਕੀ ਹੈ ਤੁਹਾਡੀ ਹੁਣ?
ਅਸੀਂ ਤਾਂ ਇਹ ਕਹਿੰਦੇ ਭਾਈ ਲੜਾਈ ਨਾ ਹੋਵੇ ਜਨਾਬ ਜੀ, ਸ਼ਾਂਤੀ ਹੋ ਜਾਏ ਵਧੀਆ ਜੀ, ਸ਼ਾਂਤੀ ਸਭ ਦੇ ਫਾਇਦਾ। ਅਸੀਂ ਗਰੀਬ ਦਿਹਾੜੀ ਕਰਾਂਗੇ, ਅਸੀਂ ਬਾਲ ਬੱਚੇ ਪਾਲਣੇ ਆਪਣੇ ਜੀ। ਅੱਜ ਮੈਂ ਤਾਂ ਖੁਦ ਅੰਨ੍ਹਾ ਬੰਦਾ, ਕੀ ਕਰਾਂ ਜੀ, ਮਜਬੂਰੀ ਹੈ। ਮੇਰੇ ਸਰਦਾਰ ਚੰਗੇ ਜੀ, ਮੈਨੂੰ ਰੋਟੀ ਦਿੰਦੇ ਜੀ। ਸੱਤ ਅੱਠ ਪਰਿਵਾਰਾਂ ਨੂੰ ਸਾਡੇ ਸਰਦਾਰ ਜੀ ਪਾਲਦੇ ਜੀ। ਸਭ ਤੋਂ ਘੱਟ ਸਸਤਾ ਸਮਾਨ ਅਸੀਂ ਦਿੰਦੇ ਜੀ। ਅਸੀਂ ਤੇ ਕਿਤੇ ਭਲਾ ਹੋ ਜੇ ਵਧੀਆ ਜਨਾਬ।
ਠੀਕ।
ਕਰ ਭਲਾ ਹੋ ਭਲਾ ਤੇ ਭਲੇ ਦਾ ਭਲਾ ਜੀ।